ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਤੇ ਨਵੇਂ ਬਲੌਗ ਦੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਬਲੌਗ ਅਸੀਂ ਅੱਜ ਰਾਤ ਨੂੰ ਸਟਾਰਟ ਕਰ ਰਹੇ ਹਾਂ ਕਿਉਂਕਿ ਦਿਨੇ ਸਾਨੂੰ ਟਾਈਮ ਨਹੀਂ ਲੱਗਦਾ ਹੈਗਾ।
ਤੇ ਰਸੋਈ ਚੋਂ ਇਧਰ ਆ, ਤੁਸੀਂ ਕਿਹੜਾ ਰਸੋਈ 'ਚ ਰੋਟੀਆਂ ਪਕਾਉਣੀਆਂ, ਭਾਂਡੇ ਮਾਂਜਣੇ ਨੇ।
ਸਾਢੇ ਛੇ ਵੱਜ ਕੇ
ਇੱਧਰ ਆ ਜਾ, ਇੱਧਰ ਆ ਜਾ।
ਪੰਤਾਲੀ ਮਿੰਟ ਹੋ ਗਏ ਤੇ ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ।
ਹੈਂ, ਸਾਢੇ ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ। ਮੈਂ ਕਹਿੰਦਾ ਸਾਢੇ ਛੇ ਵੱਜ ਕੇ ਪੰਤਾਲੀ ਮਿੰਟ ਹੋ ਗਏ।
ਇਹਨੂੰ ਸੁਣਨ ਘੱਟ ਲੱਗ ਗਿਆ ਮੈਨੂੰ, ਅਮਨ ਦੇ ਨਾ ਦਵਾਈ ਦਵਾਉਣ ਵਾਲੀ ਹੈ ਕੰਨਾਂ ਦੀ।
ਦਵਾਈ ਨੇ ਮੈਨੂੰ ਕਰਤਾ ਕਿਸੇ ਨੇ ਕੁਝ, ਹੁਣ ਆਪਾਂ ਕਹਿੰਦੇ ਕਰਤਾ ਕਿਸੇ ਨੇ ਕੁਝ ਜਿਹੜਾ ਉਦਣ ਆਇਆ ਸੀ।
ਹੂੰ ਹਾਂ, ਤੇ ਅੱਜ ਕੁਛ ਦਿਨ ਵਧੀਆ ਚੜ੍ਹਿਆ ਹੋਇਆ ਸੀ ਨਾ, ਜਿਹੜੇ ਆਪਣੇ ਦੋ ਤਿੰਨ ਕੰਮ ਸੀਗੇ ਉਹ ਪੂਰੇ ਹੋ ਗਏ।
ਹੈ
ਨਹੀਂ ਤਾਂ ਤਕਰੀਬਨ ਜਿਹੜੇ ਕੰਮ ਹੁੰਦੇ ਨੇ ਉਹ ਹੁੰਦੇ ਪੂਰੇ ਨਹੀਂ ਹੁੰਦੇ ਹੈਗੇ, ਕਦੇ ਕੋਈ ਜਵਾਬ ਦਿੰਦਾ, ਕਦੇ ਕੋਈ ਜਵਾਬ ਦਿੰਦਾ ਕਿਸੇ ਕੰਮ ਨੂੰ ਨਾ। ਤੇ ਤੁਹਾਨੂੰ ਮੈਂ ਦੱਸਦਾ ਅੱਜ ਆਪਾਂ ਨੇ ਕਿਹੜੇ ਕਿਹੜੇ ਕੰਮ ਕਰਵਾਏ ਨੇ ਤੇ ਆਪਣੇ ਕਿਹੜੇ ਕਿਹੜੇ ਕੰਮ ਪੂਰੇ ਹੋਏ ਨੇ। ਜਿਹੜਾ ਗੀਜ਼ਰ ਲਵਾਇਆ ਸੀ ਨਾ, ਇਹਦੀਆਂ ਤਾਰਾਂ ਵਗੈਰਾ ਜਿਹੜੀ ਲਵਾਉਣੀ ਸੀ ਉਹ ਲਵਾਈਆਂ ਨੇ, ਤੇ ਪਾਈਪ ਜਿਹੜੀ ਫਿੱਟ ਕਰਨੀ ਸੀ ਉਹ ਮੈਂ ਆਪ ਖੁਦ ਕੀਤੀ ਆ ਪਾਈਪਾਂ ਫਿੱਟ, ਬਟ ਤਾਰਾਂ ਮਿਸਤਰੀ ਤੋਂ ਫਿੱਟ ਕਰਾਈਆਂ ਨੇ। ਤੇ ਇੱਕ ਦੋ ਕੰਮ ਹੋਰ ਸੀਗੇ, ਉਹ ਮੈਨੂੰ ਯਾਦ ਨਹੀਂ ਆ ਰਹੇ ਹੁਣ, ਆਪਾਂ ਉਹ ਬਾਅਦ 'ਚ ਜਦੋਂ ਵੀ ਯਾਦ ਆਏ ਮੈਂ ਤੁਹਾਨੂੰ ਦੱਸੂੰਗਾ।
ਇਹ ਹੋ ਗਿਆ, ਮੈਂ ਵੀ ਉਹ ਕੈਮਰਾ ਕਰਨ ਡਿਆ ਕੁਰਿੰਦਰ।
ਫਤਿਹ ਸਿੰਘ ਕੈਮਰੇ ਦੇ ਅੱਗੇ ਮੱਛਲੀ ਆ ਰਹੀ ਹੈ।
ਇਹ ਨਹੀਂ ਅੜਿਆ।
ਮਛਲੀ ਆ ਰਹੀ ਸਲੋ ਮੋਸ਼ਨ ਚ।
ਹਾਂ, ਅੱਜ ਭਾਈ ਸਬਜ਼ੀ ਸੁਬਜ਼ੀ ਕੀ ਬਣਾ ਰਹੇ ਤੁਸੀਂ?
ਅੱਜ ਬਣਾਏ ਕੁੱਦਰੂ।
ਅੱਜ ਫਿਰ ਬਣਾਏ ਕੁੰਦਰੂ।
ਤੇ ਇੱਧਰ ਮੂੰਹ ਕਰ, ਉੱਧਰ ਮੂੰਹ ਕਰ ਕੀਤਾ ਹੋਇਆ।
ਮੈਂ ਕਿਹਾ ਇੱਧਰ ਵੀ ਆ ਸੀ।
ਹੂੰ ਕੁੰਦਰੂ ਕੀ ਹੁੰਦੇ ਨੇ?
ਅੱਜ ਫੇਰ ਬਣਾਏ ਕੁੰਦਰੂ। ਕੁੰਦਰੂ ਕੀ ਹੁੰਦਾ ਨੇ ਮਨੂ?
ਮੈਨੂੰ ਤਾਂ ਆਪ ਨਹੀਂ ਪਤਾ, ਸਬਜ਼ੀ ਵਾਲਾ ਕਹਿੰਦਾ ਕੁੰਦਰੂ ਤੇ ਮੈਂ ਕੁੰਦਰੂ।
ਸਬਜ਼ੀ ਵਾਲਾ ਅਸੀਂ ਕਿਹਾ ਵੀ ਪਰਵਲ ਦੇ, ਕਹਿੰਦਾ ਪਰਵਲ ਤਾਂ ਹੈ ਨਹੀਂ ਕਿ ਸਾਹਮਣੇ ਤਾਂ ਪਏ ਨੇ। ਕਹਿੰਦਾ ਮੈਡਮ ਜੀ ਇਹ ਕੁੰਦਰੂ ਹੈ, ਕਹਿੰਦਾ ਇਹ ਪਰਵਲ ਨਹੀਂ ਹੈ, ਕੁ- ਪਰਵਲ ਖਤਮ ਹੋ ਗਏ।
ਠੀਕ ਹੈ,
ਤੇ ਫਿਰ ਅਸੀਂ ਫਿਰ ਇਹੀ ਲੈ ਲਏ।
Very good.
ਭਾਈ ਤੇਰੇ ਨੂੰ ਮੈਂ ਕਿਹਾ, ਮੈਂ ਕਿਹਾ ਛੇਤੀ ਆ ਜਾਓ, ਸਕੂਟੀ ਤੇ ਗਿਆ। ਕਹਿੰਦਾ ਕੋਈ ਨਾ, ਮੇਰੇ ਨਾਲ ਅਸਲਾ ਹੈਗਾ। ਮੈਂ ਕਿਹੜਾ ਅਸਲਾ? ਕਹਿੰਦਾ ਮੈਂ ਕੋਲ ਅਸਲਾ ਲੈ ਲਿਆ। ਮੈਂ ਮੈਂ ਕਿਹੜਾ?
ਫੈਸਲਾ ਲੈ ਲਿਆ ਭਾਈ ਨੇ।
ਮੈਂ ਕਿਹਾ ਲੈਪਟਾਪ। ਮੈਂ ਉਹ ਲੈਪਟਾਪ ਕੀ ਕਰੂਗਾ?
ਲੈਪਟਾਪ ਨੇ ਕੀ ਕਰਨਾ? ਕਿ ਲੈਪਟਾਪ ਤਾਂ ਤੇਰੇ ਨਾਲ ਪੰਗਾ ਸਗੋਂ। ਹਾਂ, ਹੁਣ ਤਾਂ ਲੋਕ ਸਾਡੇ ਘਰ ਤੱਕ ਪਹੁੰਚਣ ਲੱਗ ਗਏ ਹੈ ਕਿ ਨਹੀਂ?
ਹਾਂ,
ਤੇ ਬਾਕੀ ਤੁਸੀਂ ਦੇਖਿਆ ਜਿਵੇਂ ਬਾਸੀ ਫੈਮਿਲੀ ਵਾਲੇ ਚੈਨਲ ਤੇ ਨਾ ਸੋਨੂੰ ਉਹਨਾਂ ਨੇ ਵੀਡੀਓ ਪਾਈ ਹੈ, ਤੇ ਜਿਹੜਾ ਕੋਈ ਭੈਣ ਭਰਾ ਮੇਰੇ ਨਾਲ ਐਡ ਆ ਤੇ ਮੈਂ ਇੱਥੇ ਵੀ ਪਾ ਦੂੰਗੀ। ਆਪਾਂ ਨਾ ਸਾਰੇ ਪਾਸੇ ਆਪਾਂ ਇਹ ਵੀਡੀਓ ਪਾ ਰਹੇ ਆ। ਤੇ ਪਹਿਲਾਂ ਤਾਂ ਆਪਾਂ ਤਾਂ ਇਹ ਮੈਟਰ ਸੀਰੀਅਸ ਹੀ ਨਹੀਂ ਲਿਆ ਹੈਗਾ। ਤੇ ਸਾਡਾ ਜਦੋਂ ਬਸ ਉਹ ਚਲਾ ਗਿਆ ਆ ਕੇ ਨਾ, ਉਸ ਤੋਂ ਬਾਅਦ ਸਾਡਾ ਦਿਮਾਗ ਕੰਮ ਕੀਤਾ ਵੀ ਆਪਾਂ ਸੀਸੀਟੀਵੀ ਫੋਟੋਜ਼ ਦੇਖੀਏ, ਤੇ ਉਹ 'ਚ ਦੇਖਿਆ ਤੇ ਸਾਰਾ ਕੁਝ ਜਿੱਦਾਂ ਉਹ ਪਲੈਨਿੰਗ ਦੇ ਨਾਲ ਆਇਆ ਸੀ। ਪਰ ਸਾਡਾ ਹਜੇ ਵੀ ਕਿਤੇ ਨਾ ਕਿਤੇ ਮਨ ਨਹੀਂ ਵੱਜ ਰਿਹਾ। ਪਰ ਬੜੇ ਭੈਣ ਭਰਾਵਾਂ ਦੇ ਫੋਨ, ਬੜੇ ਮੈਸੇਜ ਹਨਾ, ਸਾਰੇ ਆਪੋ ਆਪਣੀ ਰਾਏ ਦੇ ਰਹੇ ਨੇ, ਉਹ ਕਹਿੰਦੇ ਇਦਾਂ ਉਦਾਂ ਹਨਾ। ਤੇ ਦੇਖੋ ਜੀ, ਧੰਨ ਧੰਨ ਬਾਬਾ ਦੀਪ ਸਿੰਘ ਤੋਂ ਵੱਧ ਕੇ ਕੋਈ ਨਹੀਂ ਹੈਗਾ, ਗੁਰੂ ਗ੍ਰੰਥ ਸਾਹਿਬ ਤੋਂ ਵੱਧ ਕੇ ਕੁਝ ਨਹੀਂ ਹੈਗਾ ਹਨਾ। ਤੇ ਜਿਹੜਾ ਵੀ ਕੋਈ ਕਿਸੇ ਇਰਾਦੇ ਨਾਲ ਆਇਆ ਜਾਂ ਕਿੱਦਾਂ ਕੁਝ ਵੀ ਲਾ ਲਓ ਹਨਾ। ਫਤਿਹ ਬੰਦ ਕਰ ਦੇ ਪੁੱਤ, ਮੈਂ ਵੀਡੀਓ ਬਣਾ ਰਹੀ ਹਾਂ। ਤੇ ਜੋ ਵੀ ਜੇ ਕੋਈ ਕਿਸੇ ਗਲਤ ਇਰਾਦੇ ਨਾਲ ਆਇਆ ਜਾਂ ਕਿੱਦਾਂ ਵੀ ਹਨਾ, ਤੇ ਆਪਾਂ ਤਾਂ ਇਹੀ ਕਹਿੰਦੇ ਹਾਂ ਕਿ ਪਰਮਾਤਮਾ ਦੇਖੇ ਹਨਾ ਜੋ ਵੀ ਹੈ ਕੁਛ। ਬਟ ਆਪਾਂ ਇਹ ਵੀ ਕਹਾਂਗੇ ਵੀ ਕਿਸੇ ਦਾ ਨਾ ਉਹ ਨਾ ਹੋਵੇ ਕੋਈ, ਕਿ ਨਹੀਂ, ਵੀ ਪਰਮਾਤਮਾ ਕਿਸੇ ਦਾ ਮਾੜਾ ਨਾ ਕਰੇ, ਚੰਗਾ ਹੀ ਕਰੇ। ਜੋ ਸਾਡਾ ਮਾੜਾ ਕਰਨ ਵੀ ਕੁਛ ਆਇਆ ਤੇ ਪਰਮਾਤਮਾ ਉਹਦਾ ਵੀ ਭਲਾ ਹੀ ਕਰੇ। ਤੇ ਬਾਕੀ ਤੁਸੀਂ ਸਾਰੇ ਭੈਣ ਭਰਾ ਸਾਡੇ ਨਾਲ ਹੋ, ਤੁਹਾਡੀਆਂ ਅਰਦਾਸਾਂ ਸਾਡੇ ਨਾਲ ਨੇ। ਤੇ ਸਾਨੂੰ ਜਿਹੜੇ ਮੈਸੇਜ ਆ ਰਹੇ ਨੇ ਭੈਣ ਹੋਰਾਂ ਦੇ ਸਾਰਿਆਂ ਦੇ, ਇੱਥੇ ਤੱਕ ਕਿ ਭਰਾਵਾਂ ਦੇ ਵੀ ਮੈਸੇਜ ਆਉਂਦੇ ਤੁਹਾਨੂੰ ਹਨਾ, ਤੇ ਸਾਰੇ ਹੀ ਇਹੀ ਕਹਿ ਰਹੇ, ਕਹਿੰਦੇ ਪਲੀਜ਼ ਆਪਣਾ ਧਿਆਨ ਰੱਖੋ, ਤਰੱਕੀ ਕੋਈ ਜਰਦਾ ਨਹੀਂ ਕਿਸੇ ਦੀ।
ਬਹੁਤ ਮੈਸੇਜ ਆ ਰਹੇ ਨੇ।
ਇੰਨੀ ਤਰੱਕੀ ਤਾਂ ਅਸੀਂ ਕੀਤੀ ਨਹੀਂ ਅਜੇ, ਕਿ ਨਹੀਂ?
ਹੂੰ।
ਅਸੀਂ ਨਹੀਂ ਤਰੱਕੀ, ਅਸੀਂ ਤਾਂ ਸ਼ੁਰੂ ਤੋਂ ਇਹ ਮਿਹਨਤ ਕਰਦੇ ਆ ਰਹੇ ਹਾਂ ਹਨਾ ਆਪਣੇ।
ਹਜੇ ਤਾਂ ਤਰੱਕੀ ਉਹੀ ਤਾਂ ਗੱਲ ਹੈ।
ਚਲੋ ਠੀਕ ਹੈ, ਪਰਮਾ ਵਾਹਿਗੁਰੂ ਨੇ ਕਿਰਪਾ ਕੀਤੀ ਹੈ।
ਉੱਠ ਕੇ ਹਾਂ, ਨਹੀਂ ਇੰਨੀ ਤਾਂ ਹਜੇ ਕੀਤੀ ਹੋਈ ਨਹੀਂ ਸੁੱਖ ਨਾਲ ਹਜੇ। ਹਜੇ ਸਾਡਾ ਦਾਲ ਫੁਲਕਾ ਹੀ ਚੱਲਿਆ, ਤੋਰੀ ਫੁਲਕਾ ਹੀ ਚੱਲਿਆ ਮਾਸਾ।
ਉਹੀ ਹੈ ਨਾ। ਲੂਣ ਮਿਰਚ ਪਾਈ।
ਹਜੇ ਤਾਂ ਤਰੱਕੀ ਦੀ ਪੌੜੀ ਤੇ ਪਹਿਲਾਂ ਪੈਰ ਹੀ ਧਰਿਆ ਸੀ ਹਜੇ, ਤੇ ਸਾਡੇ ਨਾਲ ਇਹ ਕੁਝ ਹੋਣ ਲੱਗ ਗਿਆ ਹੈ। ਬਾਕੀ ਜਦੋਂ ਆਪਾਂ ਕਿਸੇ ਦਾ ਮਾੜਾ ਨਾ ਨਾ ਸੋਚੀਏ, ਨੀਤਾਂ ਸੱਚੀਆਂ ਹੋਣ, ਢਿੱਡਾਂ 'ਚ ਬੇਈਮਾਨੀ ਹੋਣ, ਤੇ ਪਰਮਾਤਮਾ ਆਪੇ ਰੰਗ ਭਾਗ ਲਾ ਦਿੰਦਾ। ਏਦਾਂ ਕਰਨ ਕਰਾਉਣ ਨਾਲ ਕਹਿੰਦੇ ਜੇ ਕਾਵਾਂ ਦੇ ਕਿਸੇ ਦੇ ਢੱਗੇ ਮਰਨ ਲੱਗ ਗਏ, ਫਿਰ ਤਾਂ ਦੁਨੀਆ ਗਈ।
ਜੇ ਸਾਨੂੰ ਇਹ ਗੱਲ ਦਾ ਪਤਾ ਹੁੰਦਾ ਤਾਂ ਹੀ ਤਾਂ ਵੀਡੀਓ ਪਾਈ ਹੈ ਵੀ ਸਾਨੂੰ ਦੱਸੋ ਕਿ ਕੀ ਹੈ।
ਹਾਂ, ਕੀ ਏ,
ਆਪਾਂ ਤਾਂ ਇਹਨਾਂ ਚੱਕਰਾਂ 'ਚ ਕਦੇ ਪਏ ਹੀ ਨਹੀਂ ਹੈਗੇ।
ਕਿਉਂਕਿ ਅਸੀਂ ਤਾਂ ਵੇਖ ਕੇ ਵੀਡੀਓ ਛੱਡਤੀ। ਫਿਰ ਅਸੀਂ ਆਪਣੇ ਜਿਹੜੇ ਸਾਡੇ ਬਹੁਤ ਖਾਸ ਭੈਣ ਭਰਾ ਸਾਡੇ ਹਨਾ, ਉਹਨਾਂ ਨੂੰ ਅਸੀਂ ਦਿਖਾਈਆਂ ਵੀ ਆਹ ਚੀਜ਼ ਦੇਖਿਓ।
ਹਾਂ,
ਉਹਨਾਂ ਨੇ ਸਾਨੂੰ ਕਿਹਾ ਵੀ ਇਹ ਸਹੀ ਨਹੀਂ ਲੱਗ ਰਿਹਾ, ਗਲਤ ਹੈ ਜੋ ਵੀ ਹੈਗਾ ਏ। ਅਸੀਂ ਫਿਰ ਵੀ ਨਹੀਂ ਸੀਰੀਅਸ ਲਈ ਹੈਗੀ। ਫਿਰ ਸਾਨੂੰ ਕਿਸੇ ਨੇ ਸਲਾਹ ਦਿੱਤੀ, ਕਹਿੰਦੇ ਤੁਸੀਂ ਤੁਹਾਡੇ ਚੈਨਲ ਬਣੇ ਹੋਏ, ਤੁਸੀਂ YouTube ਤੇ ਕਿਉਂ ਨਹੀਂ ਪਾਉਂਦੇ ਹੈਗੇ?
ਫਿਰ ਪੁਲਿਸ ਕੰਪਲੇਂਟ ਕਰੋ ਕਹਿੰਦੇ, ਉਹ ਕੀਤੀ, ਉਹ ਕਰਤੀ।
ਹਾਂ,
ਹੁਣ ਆਪਾਂ ਨੇ ਦੇਖਦੇ ਆ।
ਤੇ ਬਾਕੀ ਦੇਖੋ ਜੀ, ਪਰ ਹੁਣ ਕੀ ਕਹਿ ਸਕਦੇ ਆ ਇਹੋ ਜਿਹੇ ਕੰਮਾਂ ਬਾਰੇ ਹਨਾ।
ਜਿਹੜੇ ਕਰਦੇ ਉਹਨਾਂ ਵਾਸਤੇ ਸਾਰਾ ਕੁਝ ਹੀ ਹੈ, ਜਿਹੜੇ ਨਹੀਂ ਕੁਝ ਕਰਦੇ ਉਹਨਾਂ ਵਾਸਤੇ ਕੁਝ ਵੀ ਨਹੀਂ ਹੈਗਾ। ਬਾਕੀ ਪਰਮਾਤਮਾ ਸਭ ਦਾ ਭਲਾ ਕਰੇ ਤੇ ਤੁਸੀਂ ਸਾਡੇ ਵਾਸਤੇ ਸਾਰਿਆਂ ਨੇ ਅਰਦਾਸਾਂ ਕਰਨੀਆਂ ਨੇ, ਠੀਕ ਹੈ ਨਾ? ਬਾਕੀ ਜਿੰਨਾ ਚਿਰ ਸਾਹ ਚੱਲਦੇ ਉਹਨਾਂ ਚਿਰ ਤਾਂ ਬਾਬਾ ਦੀਪ ਸਿੰਘ ਦਬਨ ਨਹੀਂ ਦਿੰਦਾ ਹੈਗਾ। ਅੱਗੇ ਵੀ ਹੁਣ ਤੱਕ ਵੀ ਬਾਂਹ ਫੜੀ ਤੇ ਅੱਗੇ ਵੀ ਫੜ ਕੇ ਰੱਖਣਗੇ ਉਹ ਸਾਨੂੰ ਉਹਨਾਂ ਤੇ।
ਬਾਕੀ ਜੇ ਕਿਸੇ ਨੇ ਕੁਛ ਕਰਨਾ ਹੈ ਤਾਂ ਸਾਹਮਣੇ ਆ ਕੇ ਕਰੋ ਨਾ, ਜੇ ਸਾਹਮਣੇ ਦਿਖਾਓ ਵੀ ਹਾਂ ਤੁਹਾਡੇ ਨਾਲ ਸਾਨੂੰ ਆਹ ਜੈਲਸੀ ਹੈ, ਹੈ ਨਾ। ਪਿੱਠ ਪਿੱਛੇ ਪਿੱਠ ਪਿੱਛੇ ਕਿਸੇ ਨੂੰ ਭੇਜ ਕੇ ਕੰਮ ਇਹ ਕਰਵਾਉਣੇ ਹੈਂ, ਇਹ ਕੋਈ ਬਹਾਦਰੀ ਥੋੜ੍ਹੀ ਨਾ ਹੈ।
ਸਾਹਮਣੇ ਕੌਣ ਰੱਖੂਗਾ? ਉਹੀ ਤਾਂ ਗੱਲ ਹੈ।
ਉਹਨਾਂ ਵਾਸਤੇ ਤਾਂ ਬਹਾਦਰੀ ਏ, ਉਹਨਾਂ ਵਾਸਤੇ ਤਾਂ ਬਹਾਦਰੀ ਏ।
ਹੈਂ, ਉਹਨਾਂ ਵਾਸਤੇ ਤਾਂ ਹਾਂ, ਉਹ ਨਾ ਜੋ ਕਰਦੇ ਉਹਨਾਂ ਨੂੰ ਸਹੀ ਲੱਗਣ ਦਿਆ ਵੀ ਆਪਾਂ ਬਹੁਤ ਜੰਗ ਜਿੱਤ ਲਈ ਹੋਣੀ ਜਾਂ ਕੁਝ ਵੀ ਲਾ ਲਓ।
ਉਹ ਤਾਂ ਕਹਿੰਦੇ ਹੋਣੇ ਲੈ ਦੀਵਾਲੀ ਵਾਲੇ ਦਿਨ ਅਸੀਂ ਤਾਂ ਜੰਗ ਜਿੱਤ ਲਈ।
ਹਾਂ, ਉਹ ਚੱਕਰ ਪਤਾ ਕੀ ਹੈ, ਮੇਨ ਗੱਲ ਤਾਂ ਇਹ ਹੈ ਕਿ ਰੌਲਾ ਸਾਰਾ ਦੀਵਾਲੀ ਵਾਲੇ ਦਿਨ ਦਾ, ਵੀ ਦੀਵਾਲੀ ਵਾਲਾ ਦਿਨ ਆ, ਦੀਵਾਲੀ ਵਾਲੀ ਰਾਤ ਆ ਨਾ।
ਹਾਂ,
ਇਹ ਤਾਂ ਜਿੱਦਾਂ ਉਹ ਸਨਸਨੀ ਖੇਲ ਖੇਲ ਕੀ ਕਹਿੰਦੇ ਨੇ, ਸਨਸਨੀ ਖੇਲ ਹੈ ਕਿ ਖੇਲ ਹੀ ਹੋ ਗਿਆ।
ਸਾਡੇ ਸਨਸਨੀ ਖੇਲ ਹੀ ਹੋ ਗਿਆ।
हाँ, सनसनी खेल ही हो गया भी दिवाली वाली रात को देखो हमारे साथ क्या हुआ, किसी ने हमें क्या किया, जान से मारने की कोशिश करी, क्या किया। ਪਰ ਇਹ ਕੁਛ ਮਰਜ਼ੀ ਕੋਈ ਕੁਛ ਕਰੀ ਜਾਵੇ, ਕੁਛ ਮਰਜ਼ੀ ਕੁਛ ਕਹੀ ਜਾਵੇ, ਸਾਡੇ ਚਿਹਰੇ ਜਿੱਦਾਂ ਹੈਗੇ ਆ, ਪਰਮਾਤਮਾ ਦੀ ਸਾਡੇ ਤੇ ਬੜੀ ਕਿਰਪਾ ਏ।
ਉਹ ਦੇਖੋ ਇੱਕ ਤਾਂ ਸ਼ਹੀਦ ਬਾਬਾ ਦੀਪ ਸਿੰਘ ਜੀ ਸਾਡੇ ਸਾਹਮਣੇ ਆ, ਦੂਜੇ ਘਰ 'ਚ ਵੀ ਸਾਡੇ ਉਧਰ ਬੈਠੇ ਨੇ ਵਾਹਿਗੁਰੂ।
ਹਾਂ, ਇਹ ਸਾਡੇ ਦਿਨੇ ਅਸੀਂ ਹਾਂ ਇੱਧਰ ਵੀ ਉੱਠਦੇ ਆ, ਸਾਡੇ ਮੱਥੇ ਲੱਗਦੇ ਆ, ਠੀਕ ਹੈ ਨਾ? ਤੇ ਬਸ ਜਦੋਂ ਵੀ ਅਸੀਂ ਉੱਠਦੇ ਬਹਿੰਦੇ, ਸਾਡੇ ਮੂੰਹ ਚੋਂ ਇਹੀ ਨਿਕਲਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਗੁਰੂ ਰਾਮਦਾਸ ਜੀ। ਇਹੋ ਜਿਹੀ ਘਟੀਆ ਸੋਚ ਆਪਾਂ ਕਦੀ ਨਹੀਂ ਰੱਖਣੀ ਹੈਗੀ। ਤੇ ਬਾਕੀ ਚਲੋ ਤੁਸੀਂ ਸਾਡਾ ਫਿਕਰ ਕਰਦੇ ਹੋ, ਸਾਰੇ ਭੈਣ ਭਰਾ ਮੈਸੇਜ ਕਰਦੇ ਹੋ, ਬਹੁਤ ਵਧੀਆ ਗੱਲ ਹੈ। ਤੇ ਇਸੇ ਤਰ੍ਹਾਂ ਸਾਡੇ ਵਾਸਤੇ ਤੁਸੀਂ ਅਰਦਾਸਾਂ ਕਰਦੇ ਰਹੋ। ਜਿਹੜੇ ਭੈਣ ਭਰਾਵਾਂ ਨੂੰ ਗੁਰੂ ਗੋਬਿੰਦ ਸਿੰਘ ਤੇ ਵਿਸ਼ਵਾਸ ਹੈ ਨਾ, ਜਿਹੜੇ ਪੁੱਠੇ ਕੰਮਾਂ 'ਚ ਨਹੀਂ ਪੈਂਦੇ, ਪਰ ਜਿਹੜੇ ਪੈਂਦੇ ਆ ਵਿਚਾਰੇ, ਉਹਨਾਂ ਵਾਸਤੇ ਕੁਝ ਨਹੀਂ ਕਹਿ ਸਕਦੇ ਆਪਾਂ। ਤੇ ਬਚੋ ਇਹੋ ਜਿਹੇ ਕੰਮਾਂ ਤੋਂ, ਕੁਝ ਨਹੀਂ ਪਿਆ ਹੈਗਾ ਇਹਨਾਂ ਕੰਮਾਂ ਦੇ ਵਿੱਚ, ਪੁੱਠੇ ਕੰਮਾਂ ਦੇ ਵਿੱਚ। ਪ੍ਰਧਾਨ ਸਾਹਿਬ, ਤੁਸੀਂ ਕੋਈ ਚਰਨ ਸ਼ਬਦ ਪੇਸ਼ ਕਰਨਾ ਚਾਹੋਗੇ?
ਚਰਨ ਸ਼ਬਦ ਮੈਂ ਇਹੀ ਕਹਿਣਾ ਚਾਹੁੰਦਾ ਵੀ ਕਿਸੇ ਦੀ ਜਿਹੜੀ ਤਰੱਕੀ ਹੈ ਕਿਸੇ ਤੋਂ ਜਰੀ ਨਹੀਂ ਜਾਂਦੀ, ਖੁਦ ਉਵੇਂ ਦੇ ਬਣ ਕੇ ਦਿਖਾਓ ਨਾ, ਮਿਹਨਤ ਕਰਕੇ ਦਿਖਾਓ।
ਆਪ ਕੁਝ ਕਰਨਾ ਨਹੀਂ, ਉਹੀ ਲੋਕ ਹੋ ਗਏ ਨਾ ਵੀ ਆਪ।
ਹਾਂ, ਦੂਜੇ ਨੂੰ ਢਾਉਣ ਨੂੰ ਫਿਰਦੇ ਨੇ ਕਿ ਮਤਲਬ ਇਹ ਡਿੱਗ ਜੇ ਬਸ, ਕਿਵੇਂ ਡੇਗੀਏ ਇਹਨੂੰ, ਠੀਕ ਹੈ ਨਹੀਂ।
ਹੂੰ ਉਹੀ ਤਾਂ ਗੱਲ ਹੈ। ਹੋਰ
ਕੁਛ ਆਪਣੇ ਆਪ ਵੀ ਬਣ ਕੇ ਕੁਛ ਦਿਖਾਓ ਵੀ ਹਾਂ ਮੈਂ ਇਹਨਾਂ ਤੋਂ ਉੱਪਰ ਗਿਆ, ਹੈ ਨਾ। ਇਹ ਥੋੜ੍ਹੀ ਨਾ ਵੀ ਕਿਸੇ ਨੂੰ ਡ- ਡੇਗਣ ਦੀ ਕੋਸ਼ਿਸ਼ ਕਰੋ ਵੀ ਇਹ ਡਿੱਗ ਜੇ ਛੇਤੀ, ਹੈਂ, ਇਹ ਉੱਠ ਕਿਉਂ ਗਿਆ।
ਤੇ ਸਾਡੇ ਸਾਡੇ ਪਿਓ ਸਾਨੂੰ ਡਿੱਗਣ ਦਿੰਦੇ ਨੇ?
ਹਾਂ।
ਕਦੇ ਵੀ ਨਹੀਂ। ਬਾਬਾ ਦੀਪ ਸਿੰਘ ਹੋਰਾਂ ਤੁਹਾਨੂੰ ਦੱਸਿਆ ਨਾ ਕਿ ਬਾਬਾ ਦੀਪ ਸਿੰਘ ਤੇ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਰਾਮਦਾਸ ਜੀ, ਉਹਨਾਂ ਨੇ ਸਾਡੀ ਬਾਂਹ ਫੜੀ ਹੋਈ ਹੈ। ਤੇ ਜਿੰਨਾ ਚਿਰ ਉਹ ਨਹੀਂ ਸਾਡੀ ਬਾਂਹ ਛੱਡਦੇ, ਓਨਾ ਚਿਰ ਨਹੀਂ ਸਾਨੂੰ ਕੁਝ ਹੁੰਦਾ ਹੈਗਾ, ਠੀਕ ਹੈ? ਜਿੱਥੇ ਮਰਜ਼ੀ ਜ਼ੋਰ ਲਾ ਲਓ, ਠੀਕ ਹੈ, ਜਿਹੜਾ ਕੁਝ ਹੁੰਦਾ ਕਿਸੇ ਕੋਲ ਕਰ ਲਓ। ਤੇ ਮੈਨੂੰ ਤਾਂ ਹਾਸਾ ਆਉਂਦਾ ਸਗੋਂ ਵੀ ਦੇਖੋ ਦੁਨੀਆ ਕਿੱਥੋਂ ਤੱਕ ਗਿਰ ਗਈ ਹੈ, ਦੇਖ ਲਓ, ਹੱਦ ਹੀ ਹੋਈ ਪਈ ਲੋਕਾਂ ਵਾਲੇ ਸੱਚੀ। ਬਾਕੀ ਕੋਈ ਗੱਲ ਨਹੀਂ, ਤੇ ਹੋ ਸਕਦਾ ਹੋਇਆ ਤਾਂ ਛੇਤੀ ਆਪਾਂ ਇਹ ਬੰਦਾ ਫੜ ਕੇ ਫਿਰ ਵੀ ਆਪਾਂ YouTube ਤੇ ਦਿਖਾਵਾਂਗੇ ਕਿ ਨਹੀਂ?
ਲੂਣ ਮਿਰਚ ਕਰਾਰਾ ਜਿਹਾ ਪਵਾ ਲੈਂਦੇ। ਹਾਂ।
ਸਾਡਾ ਹੁਣ ਇਹੀ ਹੈ ਪ੍ਰੋਸੈਸ ਜਿਹੜਾ ਸਾਡਾ ਚੱਲ ਰਿਹਾ, ਤੇ ਛੇਤੀ ਵੀ ਆਪਾਂ ਦਿਖਾਵਾਂਗੇ ਜੇ ਸਾਡੇ ਹੱਥ ਛੇਤੀ ਲੱਗਣ ਦੇ ਚਾਂਸ ਹੈਗੇ ਆ। ਪਾਣੀ ਨਹੀਂ ਪਾਉਣਾ ਚ?
लो जी, कुंदरू में आज हमने आलू डाल दिए हैं।
ਆਲੂ ਬਬਲੂ ਘਰੋਂ ਮੰਗ ਕੇ ਪਾਏ ਨੇ।
आज आलू भी बबलू के पास लेके आई गगन, बबलू से लेके आई आलू।
ਵੈਸੇ ਤਰੀ ਵਾਲੇ ਬਣਦੇ ਨੇ ਥੋੜ੍ਹੇ ਜਿਹੇ ਰਸ ਮਿਸੇ ਜੇ।
ਆਹੋ, ਤਰੀ ਵਾਲੇ ਬਣਾਵਾਂਗੇ ਰਸ ਮਿੱਸੀ।
और दवा पानी थोड़ा है जाएगा थोड़ा सा।
ਹਾਂ, ਪਾਣੀ ਚਾਹੀਦਾ।
बबलू से आलू लेके आए हम, ਤੁਹਾਨੂੰ ਪਤਾ।
ਆਲੂ ਲੈ ਕੇ ਆਇਆ ਬਬਲੂ ਕੋਲ।
ਹੋਰ ਕੱਲ ਦਾ ਕੁਝ ਕਰ ਗਿਆ, ਆਲੂ ਹੀ ਮੁੱਕ ਗਿਆ ਸਾਡੇ ਘਰ।
ਬਬਲੂ ਘਰੋਂ ਲੈ ਕੇ ਉਹਨਾਂ ਦੇ ਭਾਵੇਂ ਵਿਚਾਰਿਆਂ ਦੇ।
ਸਾਡੇ ਆਲੂ ਹੀ ਨਹੀਂ ਹੈਗੇ ਹੁਣ ਘਰੇ।
ਚੰਗਾ ਕਰਕੇ ਗਿਆ, ਆਰਡਰ ਤੇ ਆਰਡਰ ਆ ਰਹੇ ਸਵੇਰ ਦੇ ਤੜਕੇ ਦੇ, ਬੱਸ ਕਰਾਤੀ।
ਉਹੀ ਤਾਂ ਗੱਲ ਹੈ। ਹਾਂ, ਮੈਂ ਵੀ ਕਿਹਾ, ਮੈਂ ਕੋਈ ਕੁਝ ਕਹਿੰਦਾ ਵੀ ਬੁਟੀਕ ਤੇ ਕਰਕੇ ਇਹ ਉਹ ਹਨਾ। ਸਾਡਾ ਸੁੱਖ ਨਾਲ ਸਵੇਰ ਦਾ ਤਾਂ ਰਸ਼ ਹੋਇਆ ਪਿਆ ਕੰਮ ਦਾ ਸਾਡੇ ਤਾਂ ਇੰਨਾ।
ਪਰਸੋਂ ਵੀ ਇੰਨਾ ਕਸਟਮਰ ਸੀ, ਅੱਜ ਅੱਜ
ਹੂੰ ਅੱਜ ਵੀ ਹੋਰ ਕੀ ਹੈ। ਤੇ ਜਿਹੜੇ ਆਨਲਾਈਨ ਆ ਉਹ ਤੇ ਮੈਂ ਕਹਿੰਦੀ ਹਾਂ ਛਾਲਾਂ ਵੱਜ ਰਹੀਆਂ ਨੇ ਕਿਤੇ। ਠੀਕ ਹੈ, ਕਰ ਲਓ ਜਿੰਨਾ ਕੁਝ ਬਣਦਾ ਤੁਹਾਡੇ ਕੋਲ ਲੋਕੋ, ਜਿਹੜਾ ਕੁਝ ਤੁਸੀਂ ਕਰਨਾ ਕਰ ਲਓ। ਐ ਨਹੀਂ ਅਸੀਂ ਮਰਦੇ ਹੈਗੇ ਨਾ ਦਬਦੇ ਅਸੀਂ। ਆਈ ਮੇਰੇ ਵਰਗੀ ਤਾਂ ਇਹ ਜੀ, ਮੈਂ ਤਾਂ ਚਾਰ ਨੂੰ ਲੈ ਕੇ ਮਰੂੰਗੀ ਨਾਲ ਜਿੱਥੇ ਮਰੀ।
ਇਹਦਾ ਢੱਕਣ ਕਿੱਥੇ ਮਨ ਕੜਾਈ ਦਾ?
ਹੋਰ ਪਾਸ ਨੂੰ ਕੁੰਦਰੂ ਮਾੜੇ ਜਿਹੇ ਆਲੂ ਗਲਣਗੇ ਨਾਲ ਫਿਰ ਰਸ ਮਿੱਸੀ ਹੋਊਗੀ।
ਲਿਆ ਰਹੀ ਆਲੂ ਪਹਿਲਾਂ ਵੀ ਫਰਾਈ ਕੀਤੇ ਹੋਏ ਨੇ।
ਆਲੂ ਕੱਚੇ ਆ ਥੋੜੇ ਜਿਹੇ, ਮੈਂ ਕਰਦੇ ਹਨ। ਲੋ ਜੀ, ਕੁੰਦਰੂ ਆਪਾਂ ਬਣਾਤੇ ਅੱਜ ਤਰੀ ਵਾਲੇ। ਪਿਛਲੀ ਵਾਰ ਤੁਸੀਂ ਰਸ ਮਿਸੇ ਚ, ਮਤਲਬ ਰਸ ਮਿਸੇ।
ਨਹੀਂ, ਐਵੇਂ ਰਸ ਮਿੱਸੀ।
ਤੇ ਹੁਣ ਸਾਡੀ ਕੜਾਈ ਤੇ ਨਾ ਜਾਇਓ ਜੀ, ਇਹ ਸਾਡੀ ਕਰਮਾਂ ਵਾਲੀ ਕੜਾਈ ਹੈ। ਤੇ ਸੈਕਿੰਡ ਇਹ ਨਾਨ ਸਟਿਕ ਪੈਨ ਬਣਿਆ ਪਿਆ ਇਸ ਟਾਈਮ ਪੂਰਾ। ਕੋਈ ਇਹਦੇ ਚ ਸਬਜ਼ੀ ਥੱਲੇ ਨਹੀਂ ਲੱਗਦੀ, ਕੋਈ ਸੜਦੀ ਨਹੀਂ, ਬੜੀ ਵਧੀਆ ਸਬਜ਼ੀ ਰਹਿੰਦੀ ਹੈ ਜੀ। ਠੀਕ ਹੈ, ਤੇ ਪਿਆਰ ਨਾਲ ਬਣਾਓ ਤੇ ਖਾਓ। ਠੀਕ ਹੈ।
ਪਰ ਮੰਗਿਓ ਨਾ, ਕੜਾਈ ਨਾ ਮੰਗਿਓ।
ਹਾਂ, ਤੇ ਕੜਾਈ ਨਾ ਮੰਗਣ ਬਹਿ ਜਾਣ ਕਿਤੇ, ਕਹਿ ਦੋ ਕਿ ਅਮਨ ਸਾਨੂੰ ਤੁਹਾਡੇ ਨਾਲ ਦੀ ਕੜਾਈ ਚਾਹੀਦੀ ਹੈ। ਠੀਕ ਹੈ। ਅੱਗੇ ਸਵੇਰੇ ਚਰਨਜੀਤ ਦੀ ਦਾ ਮੈਸੇਜ ਆਇਆ ਸੀ, ਉਹ ਡਰਾਈ ਫਰੂਟ ਵਾਲਾ ਡੱਬਾ ਨਹੀਂ ਹੈਗਾ, ਕਹਿੰਦੇ ਉਹ ਬੜਾ ਵਧੀਆ ਤੁਹਾਡਾ, ਤੁਸੀਂ ਕੀ ਉਹਦਾ।
ਹੂੰ ਨਹੀਂ, ਕੋਈ ਨਾ, ਉਹ ਤਾਂ ਮਿਲ ਜਾਏਗਾ, ਉਹ ਤਾਂ ਲਿਆ ਦਾਂਗੇ।
ਹਾਂ, ਇਹ ਤਾਂ ਮਿਲ ਜੂਗਾ, ਜੇ ਕਿਸੇ ਨੂੰ ਚਾਹੀਦਾ ਹੋਇਆ ਭੈਣੇ ਭੇਜ ਦਾਂਗੇ ਇਹ। ਠੀਕ ਹੈ, ਇਹ 'ਚ ਕਿਹੜਾ ਅਸੀਂ ਆਪਣਾ ਮਾਰਜਨ ਰੱਖਣਾ ਹੈ। ਠੀਕ ਹੈ,
ਇਹੋ ਚੀਜ਼ਾਂ 'ਚ ਆਪਾਂ ਮਾਰਜਨ ਨਹੀਂ ਰੱਖਦੇ।
ਮਾਰਜਨ ਦਾ ਸਾਡਾ ਬਿਜ਼ਨਸ ਰੱਖਣਾ ਹੀ ਨਾ ਥੋੜੀ ਰੱਖਣਾ ਯਾਰ, ਇਹ ਥੋੜੇ ਇੰਨੇ ਵੀ ਨਹੀਂ ਗਿਰ ਗਏ ਅਸੀਂ।
ਹੂੰ
ਹਾਏ ਚਲੋ ਖਾਓ ਰੋਟੀਆਂ ਜਿਹਨੇ ਖਾਣੀਆਂ, ਤੇ ਫਿਰ ਚੱਲੀਏ ਮਾੜਾ ਜਿਹਾ, ਸੱਤ ਵੱਜਣ ਵਾਲੇ ਤੁਹਾਨੂੰ।
ਬਸ ਚੱਲਦੇ ਹਾਂ।
ਹੋਰ ਕੀ, ਚੱਲਦੇ ਆ। ਤੇ ਬਾਕੀ ਜੀ ਤੁਸੀਂ ਵੀ ਸਾਰੇ ਜਾਣੇ ਜ਼ਰੂਰ ਇੱਕ ਤੁਹਾਨੂੰ ਫੇਰ ਕਹਿ ਰਿਹਾ ਵੀ ਆਪਣੀ ਰਾਏ ਜ਼ਰੂਰ ਦਿਓ ਹਨਾ। ਤੇ
ਬਾਕੀ ਸਾਨੂੰ WhatsApp ਤੇ ਮੈਸੇਜ ਕਰ ਦਿਓ ਪਰਸਨਲੀ।
ਹਾਂ, WhatsApp number ਤੁਹਾਡੇ ਕੋਲ ਹੈਗਾ ਸਾਰਿਆਂ ਕੋਲ ਆਪਣਾ ਬੁਟੀਕ ਵਾਲਾ ਇਕਿਆਸੀ ਚਾਰ ਬਾਹਠ ਦਸ ਪੰਜ ਸੌ ਇੱਕੀ। ਤੇ ਪਲੀਜ਼ ਕੋਸ਼ਿਸ਼ ਕਰਿਓ ਕਿ ਵੌਇਸ ਮੈਸੇਜ ਕਰਿਓ ਹਨਾ, ਕਿਉਂਕਿ ਕਾਲ ਆਲਰੇਡੀ ਬੁਟੀਕ ਦੇ ਕੰਮ ਨੂੰ ਲੈ ਕੇ ਬਹੁਤ ਆਉਂਦੀਆਂ ਨੇ। ਫਿਰ ਕੱਲ ਦੀਆਂ ਕਾਲ ਜਿਹੜੀਆਂ ਨੇ ਬਹੁਤ ਜ਼ਿਆਦਾ ਸਵੇਰ ਦੀਆਂ ਆ ਰਹੀਆਂ, ਜਦੋਂ ਸੋਨੂੰ ਨੇ ਵੀਡੀਓ ਪਾਈ ਸੀ ਨਾ।
ਹੂੰ ਔਰ ਜਦੋਂ ਨਹੀਂ ਚੱਕ ਪਾਉਂਦੇ ਫਿਰ ਭੈਣ ਭਰਾ ਗੁੱਸਾ ਕਰਦੇ ਨੇ ਕਿ ਸਾਡੇ ਫੋਨ ਨਹੀਂ ਚੱਕਿਆ, ਪਤਾ ਨਹੀਂ ਨਾ।
ਹਾਂ, ਫੋਨ ਨਹੀਂ ਚੱਕਿਆ ਹੈਗਾ।
ਅਤੇ ਕਿਉਂਕਿ ਬਿਜ਼ੀ ਬਹੁਤ ਜ਼ਿਆਦਾ ਹੋ ਚੱਲ ਰਹੇ ਹਾਂ ਅਸੀਂ, ਇਸ ਕਰਕੇ ਕਾਲਾਂ ਬਹੁਤ ਜ਼ਿਆਦਾ ਘੱਟ ਚੱਕੀ ਜਾ ਰਹੀਆਂ ਨੇ।
ਬਹੁਤ ਜ਼ਿਆਦਾ।
ਕਿਉਂਕਿ ਪੰਜ ਸੱਤ ਦਿਨ ਅਸੀਂ ਕੰਮ ਨਹੀਂ ਕੀਤਾ, ਉਹ ਕੰਮ ਇੰਨਾ ਇਕੱਠਾ ਹੋਇਆ ਪਿਆ, ਪੁੱਛੋ ਨਾ।
ਹੋਰ ਤੁਹਾਨੂੰ ਦੱਸਿਆ ਸਾਰਾ ਹਨਾ ਪ੍ਰੋਸੈਸ ਕੀ ਰਿਹਾ, ਕੀ ਸਾਡੇ ਕੰਮ ਰਹੇ ਸੀ, ਕਿੱਧਰ ਬਿਜ਼ੀ ਰਹੇ ਸੀ, ਸਾਰਾ ਕੁਝ ਤੁਹਾਨੂੰ ਗਗਨ ਵਾਲੇ ਚੈਨਲ ਤੇ, ਕੁਲਿੰਦਰ- ਸੋਨੂ ਵਾਲੇ ਚੈਨਲ ਤੇ ਪਤਾ ਲੱਗ ਗਿਆ। ਤੇ ਮੇਰਾ ਜਿੱਦਾਂ ਦੀ ਸਾਡੀ ਭਾਬੀ ਗਈ, ਮੇਰਾ ਤਾਂ ਵੀਡੀਓ ਬਣਾਉਣ ਨੂੰ ਦਿਲ ਹੀ ਨਹੀਂ ਕਰਨ ਦਿਆ ਹਨਾ, ਪਤਾ ਨਹੀਂ ਕਿਉਂ ਮੈਂ ਜ਼ਿਆਦਾ ਹੀ ਹਨਾ ਜਿੱਦਾਂ ਕਹਿੰਦੇ ਅਟੈਚਮੈਂਟ ਹੋ ਜਾਂਦੀ ਏ, ਐਂ ਲੱਗ ਰਿਹਾ ਜਿੱਦਾਂ ਸਾਡੇ ਕੋਈ ਜਵਾਕ ਗਿਆ ਹੋਇਆ ਹਨਾ ਕਿਤੇ, ਵੀ ਜਿੱਦਾਂ ਸਿਮਰਨ ਨਹੀਂ ਗਈ, ਸਿਮਰਨ ਦੇ ਜਾਣ ਤੋਂ
ਹੂੰ ਹਾਂ।
ਉਹ ਵੀ ਸਿਮਰਨ ਸਿਮਰਨ ਵਰਗੀ ਹੋਈ ਹੈ।
ਬਾਅਦ, ਰਾਏ ਦੇ ਜਾਣ ਤੋਂ ਬਾਅਦ ਹਨਾ ਹਨਾ ਤੇ ਸਿਮਰਨ ਦੇ ਜਾਣ ਤੋਂ ਬਾਅਦ, ਰਾਏ ਦੇ ਜਾਣ ਤੋਂ ਬਾਅਦ ਜਿੱਦਾਂ ਦੀ ਫੀਲਿੰਗ ਸੀ ਉਦਾਂ ਦੀ ਹੋਈ ਪਈ ਏ। ਤੇ ਹੌਲੀ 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 ਮਨ ਸੈੱਟ ਹੋਊਗਾ। ਤੇ ਬਾਕੀ
ਆਹ ਤੇ ਜੋਗੇਸ਼ਵਰ ਵਰਗਾ, ਆਹ ਤੇ ਜੋਗੇਸ਼ਵਰ ਵਰਗਾ ਜੇ ਸਗਨ ਤੇ
ਹਾਂ ਨੀ ਉਹਦੇ ਵਰਗਾ ਹੀ ਆ।
ਪੱਗ ਬੰਨੀ ਹੋਏ ਜੋਗੇਸ਼ਵਰ ਹੀ ਲੱਗੇ।
ਆਈ ਵੀ ਜਿਹੜਾ ਸਦੋਂ ਜਦੋਂ ਕੱਲ ਵੀਡੀਓ ਵੇਖੀ ਨਾ ਤੇ ਸਾਨੂੰ ਇਹੀ ਲੱਗਿਆ ਵੀ ਸੋਨੂੰ ਕਾ ਬਬਲੂ ਏ।
ਹਾਂ,
ਮੈਂ ਉੱਥੇ ਤੜਕਾ ਲਾ ਰਹੀ ਹਾਂ, ਜਿਵੇਂ ਹੁਣ ਤੁਸੀਂ ਵੀਡੀਓ ਦੇਖਿਆ ਮੈਂ ਉੱਥੇ ਤੜਕਾ ਲਾ ਰਹੀ, ਮੈਂ ਤੜਕਾ ਲਾਂਦੀ ਲਾਂਦੀ ਨਾ ਮੇਰਾ ਅਚਾਨਕ ਹੀ ਜਿੱਦਾਂ ਰੱਬ ਬੋਲੋ ਮੇਰਾ ਨਾ ਧਿਆਨ ਕੈਮਰੇ ਵੱਲ ਪਿਆ, ਮੈਂ ਤਾਂ ਮੁੜ ਕੇ ਦੇਖਿਆ ਤੇ ਉਹ ਨਾ ਸਾਡੇ ਗੇਟ 'ਚ ਖੜਾ ਹੋਇਆ। ਵੀਡੀਓ ਤੁਸੀਂ ਦੇਖਿਓ, ਚੰਗੀ ਤਰ੍ਹਾਂ ਦੇਖਿਓ, ਤੇ ਐਦਾਂ ਕਰਕੇ ਖੜਾ, ਐਂ ਕਰਕੇ ਤੇ ਕੁਝ ਬੋਲ ਰਿਹਾ ਐਂ ਕਰ ਕਰਕੇ ਐਂ ਕਰ ਕਰਕੇ ਨਾ। ਤੇ ਇੰਨੇ ਜੀ ਮੈਂ ਸੋਨੂੰ ਨੂੰ ਮੈਂ ਫਿਰ ਉਹ ਵੇਖ ਕੇ ਸੋਨੂੰ ਮੈਂ ਫਿਰ ਕੜਛੀ ਮਾਰਨ ਲੱਗ ਗਈ। ਦੇਖ
ਆਪਾਂ ਨੂੰ ਐਹੀ ਨਾ ਉਧਰ ਨੇ ਜਿਹੜੇ ਆਪਣੇ ਲੱਗੇ ਹੋਏ ਨੇ।
ਹਾਂ, ਮੈਂ ਕੜਛੀ ਮਾਰਨ ਲੱਗ ਗਈ ਸਬਜ਼ੀ 'ਚ। ਫਿਰ ਇਹਨਾਂ ਨੂੰ ਸੋਨੂੰ ਰਸੋਈ 'ਚ ਮੇਰੇ ਕੋਲ ਆਈ ਤੇ ਮੈਂ ਸੋਨੂੰ ਨੂੰ ਕਿਹਾ, ਮੈਂ ਕਿਹਾ ਉਹ ਦੇਖੀ ਬਬਲੂ ਆਇਆ, ਮੈਂ ਕਿਹਾ ਕਿਉਂਕਿ ਬਬਲੂ ਨੇ ਵੀ ਟੀ-ਸ਼ਰਟ ਧੋ ਕੇ ਸੁੱਕਣੇ ਪਾਈ ਸੀ ਲਾਲ ਰੰਗ ਦੀ।
ਹੂੰ।
ਮੈਂ ਸੋਨੂੰ ਕਿਹਾ ਮੈਂ ਬਬਲੂ ਆਇਆ, ਮੈਂ ਦੇਖ ਮਾੜਾ ਜਿਹਾ ਵੀ, ਮੈਂ ਕਿਹਾ ਉਹ ਇਸ ਟਾਈਮ ਨਾ ਪਾਣੀ ਚਲਾਉਣ ਆਉਂਦਾ ਨਹਾਉਂਦਾ ਹੁੰਦਾ ਉੱਧਰ। ਸੋਨੂੰ ਕਹਿੰਦੀ, ਸੋਨੂੰ ਜਦੋਂ ਦੇਖਿਆ ਸੋਨੂੰ ਕਹਿੰਦੀ ਬਬਲੂ ਤਾਂ ਹੈ ਨਹੀਂ ਉਹ। ਫੇਰ ਉਹ ਸੋਨੂੰ ਹੋਰੀ ਗਏ ਗੇਟ ਅੱਗੇ, ਮੈਂ ਇੱਥੋਂ ਤੱਕ ਗਈ ਪੋਰਚ ਤੱਕ ਤੇ ਮੇਰੇ ਦਿਲ 'ਚ ਪਤਾ ਨੀ ਕੀ ਹੋਇਆ, ਮੈਂ ਵਾਪਸ ਹੀ ਆ ਗਈ।
ਉਹੀ ਬਸ ਦਿਮਾਗ ਹੀ ਨਹੀਂ ਕੰਮ ਕੀਤਾ।
ਮੈਂ ਵਾਪਸ ਆ ਗਈ ਆਪਣੇ, ਮੈਂ ਕਿਹਾ ਮੈਂ ਤੜਕਾ ਮੈਂ ਗੈਸ ਘੱਟ ਕਰਵਾਂ। ਜਿੰਨਾਂ ਨੂੰ ਮੈਂ ਗੈਸ ਘੱਟ ਕਰਨ ਲੱਗੀ, ਇਹਨਾਂ ਨੂੰ ਦਮਨ ਨੂੰ ਰਾਣੇ ਜਾ ਕੇ ਨੂੰ ਐ ਕੀਤਾ ਵੀ ਹਾਂ ਕਿੱਧਰ, ਤੇ ਅੱਗੋਂ ਕਰਦਾ ਤੇ ਬਸ ਸਿੱਧਾ ਲੰਘ ਗਿਆ ਚੁੱਪ ਕਰਕੇ। ਜਿੱਧਰੋਂ ਆਇਆ ਸੀ ਉਧਰ ਹੀ ਗਿਆ ਵਾਪਸ।
ਇੱਕ ਸਾਡੇ ਸੋਨੀ ਭੈਣ ਨੇ ਲਹਿਰੇ ਗਾਗੇ ਤੋਂ ਤੇ ਗਾਗੇ ਤੋਂ ਆ ਉਹ, ਤੇ ਤੁਸੀਂ ਵੀਡੀਓ ਪਲੀਜ਼ ਉਹ ਦੇਖਿਓ, ਤੇ ਕਿਉਂਕਿ ਇਧਰੋਂ ਹੀ ਆਇਆ ਸੀ।
ਹੂੰ
ਜੇ ਕਿਤੇ ਤੁਸੀਂ ਤੁਹਾਡੀ ਨਿਗਾਹ 'ਚ ਜਾਂ ਕੋਈ ਮਤਲਬ ਐਵੇਂ ਦਾ ਬੰਦਾ ਦੇਖਿਆ ਹੋਏ ਤਾਂ ਸਾਨੂੰ ਜ਼ਰੂਰ ਦੱਸਿਓ, WhatsApp ਤੇ ਮੈਸੇਜ ਕਰ ਦਿਓ।
ਹਾਂ,
ਉਹਨਾਂ ਦੇ ਕਾਫੀ ਕਮੈਂਟ ਆਉਂਦੇ ਨੇ ਤੇ ਤੁਸੀਂ ਦੱਸਿਓ ਸਾਨੂੰ ਜ਼ਰੂਰ ਇਹ ਚੀਜ਼।
ਜੋ ਕਿ ਹੁਣ ਜਦੋਂ ਸਾਨੂੰ ਭੈਣ ਭਰਾਵਾਂ ਦੇ ਮੈਸੇਜ ਆ ਰਹੇ ਨੇ ਤਾਂ ਉਹ ਕਿਤੇ ਨਾ ਕਿਤੇ ਤੁਹਾਨੂੰ ਪਤਾ ਵੀ ਉਹ ਦਿਮਾਗ 'ਚ ਗੱਲਾਂ ਘੁੰਮਦੀਆਂ ਰਹਿੰਦੀਆਂ ਨੇ, ਤੇ ਉਹ ਚੀਜ਼ਾਂ ਜਦੋਂ ਅਸੀਂ ਉਹਨਾਂ ਸਾਨੂੰ ਦੱਸ ਰਹੇ ਨੇ ਕੁਝ ਗੱਲਾਂ ਵੀ ਇਦਾਂ ਉਦਾਂ ਇਹ ਉਹ ਹਨਾ, ਤਾਂ ਫਿਰ ਕਿਤੇ ਨਾ ਕਿਤੇ ਬੰਦਾ ਸੋਚਣ ਨੂੰ ਮਜਬੂਰ ਹੋ ਜਾਂਦਾ ਹੈ। ਤੇ ਬਾਕੀ ਦੇਖਦੇ ਹਾਂ ਜੀ ਹੁਣ ਅੱਗੇ ਕੀ ਬਣਦਾ, ਕੀ ਕੀ ਸਾਨੂੰ ਮਾਰ ਕੇ ਮਾਰ ਕੇ ਗਿਆ ਉਹ ਕਿ ਨਹੀਂ ਹੈ।
ਉਹ ਤਾਂ ਪਤਾ ਲੱਗ ਜਾਣਾ ਵੀਡੀਓ 'ਚ ਹੀ।
ਹਾਂ, ਵੀਡੀਓ 'ਚ ਪਤਾ ਲੱਗ ਜਾਣਾ ਹੈ। ਚਲੋ ਜਿਵੇਂ ਵੀ ਹੋਇਆ ਤੁਹਾਨੂੰ ਜ਼ਰੂਰ ਦੱਸਾਂਗੇ ਹਨਾ, ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਮੇਰਾ ਤੇ ਮੰਨਣਾ ਇਹੀ ਹੈ ਵੀ ਕੁਝ ਨਹੀਂ ਹੈਗਾ, ਐ ਜੇ ਪੁੱਠੇ ਆ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ ਹੈਗਾ। ਤੇ ਆਪੇ ਜਿਹਨੇ ਕਹਿੰਦੇ ਨੇ ਜਨਮ ਦਿੱਤਾ ਏ ਉਹਨੂੰ ਮਰਨ ਦਾ ਵੀ ਪਤਾ ਏ ਵੀ ਕਦੋਂ ਮਾਰਨਾ ਇਹਨਾਂ ਨੂੰ, ਤੇ ਉਹਨੇ ਸਾਰਾ ਕੁਝ ਤੈਅ ਕੀਤਾ ਹੋਇਆ। ਇਹੋ ਜਿਹੇ ਕੁੱਤੇ ਬਿੱਲਿਆਂ ਦੇ ਭੌਂਕਣ ਨਾਲ ਕੁਝ ਨਹੀਂ ਹੁੰਦਾ ਹੈਗਾ, ਠੀਕ ਹੈ ਨਾ। ਨਾਲੇ ਜਿੰਨਾ ਚਿਰ ਸਾਡੇ ਸਾਹ ਚੱਲਦੇ ਨੇ ਓਨਾ ਚਿਰ ਤਾਂ ਸਾਨੂੰ ਕੋਈ ਕਿਸੇ ਕੰਮ ਤੋਂ ਰੋਕ ਨਹੀਂ ਸਕਦਾ। ਜਿਹਨੇ ਪੈਦਾ ਕੀਤਾ ਉਹਨੇ ਰੋਟੀ ਵੀ ਲਿਖੀ ਹੋਈ ਨਾਲ ਹੀ ਸਾਡੀ।